ਤੇ ਲੇਡੀ ਜੱਟ ਜਿਹਨੂੰ ਅਮਰਸਰ ਰਿਪੋਰਟ ਕੀਤਾ ਗਿਆ ਕਿ ਇਹ ਸਾਰਾ ਮਾਮਲਾ ਹਾਂਜੀ ਉਹ ਜਿਹੜੀ ਗੋਲੀ ਚੱਲੀ ਆ ਜਿਹਦੇ ਵਿੱਚ ਇੱਕ ਦੀ ਡੈਥ ਹੋ ਗਈ ਆ ਉਹਦੇ ਮਿਸੀ ਜਿਹੜੇ ਆ ਉਹ ਹਸਪੀਟਲ ਐਡਮਿਟ ਆ ਇਹ ਐਫ ਆਈ ਆਰ ਅਜ ਹੋ ਗਈ ਆ ਬਾਕੀ ਤਫ਼ਤੀਸ਼ ਜਿਹੜੀ ਚੱਲ ਰਹੀ ਆ ਜੋ ਵੀ ਬੰਦੇ ਹੋਣਗੇ ਉਹਨਾਂ ਤੇ ਜ਼ਰੂਰ ਜਿਹੜਾ ਵਾ ਰੈਸਟੋਰੈਂਟਾਂ ਦੀ ਪਾਈ ਚੋਗੇ ਸਰ ਫਸਟ ਇਨਵੈਸਟੀਗੇਸ਼ਨ ਚ ਕੀ ਲੱਗਦਾ ਕਿ ਕੀ ਹੋ ਸਕਦਾ ਦੇਖੋ ਪਿੰਡਾਂ ਦਾ ਹੈਗਾ ਵਾ ਮੈਟਰ ਜੋ ਵੀ ਹੈਗਾ ਹੋ ਸਕਦਾ ਜ਼ਮੀਨ ਦਾ ਵੀ ਮੈਟਰ ਹੋ ਸਕਦਾ ਉਹਦੇ ਕਰਕੇ ਪ੍ਰੋਬਲਮ ਆਈ ਆ ਮੈਂ ਸੁਖੰਤਾ ਸਿੰਘ ਹਾਂ ਜੀ। ਕਿਹਦਾ ਸਰਮੁਸਿੰਗ ਬਧੰਦ ਜੀ ਉਹਨਾਂ ਦੀ ਰਤੀ ਘੋੜੀਆਂ ਇਹਨਾਂ ਵਧੀਆਂ। ਤੇ ਸਾਡਾ ਬਰਨਜ ਦੇਖੀ ਸਾਥੀ ਗਿਆ। ਤੇ ਬਹੁਤ ਮਾੜੀ ਗੱਲ ਹੋਈ ਹੈ। ਪਵਾਕ ਦੇ ਇਹਨਾਂ ਦੇ ਇੱਕ ਬੇਟਾ ਉਹ ਵੈਰ ਪਰਵਾਸਦੀਨ ਦਾਜਕਾਰ ਇੱਥੇ ਆਇਆ ਬਈ। ਇੱਕ ਬੇਟੀ ਉਹ ਵੀ ਆਈ ਹੈ। ਕੀ ਹੋਇਆ ਕੀ ਕੰਮ? ਇਹ ਵਸਾਤਰ 9 ਵਜੇ ਦੇ ਕਰੀਬ ਸਮਾਂ ਹੈਗਾ। ਤੇ ਜੇ ਤੁਸੀਂ ਵਗ ਕੇ ਨਾ ਟੇ ਲੰਗਰ ਲੱਗਦਾ ਭੱਠੇ ਦੇ ਬੜਾ ਉੱਥੇ ਝੋਲਾ ਸਾਧਰ ਚ ਬੰਨ੍ਹਵੇ ਚ ਉਥੋਂ ਉਹ ਡੇਸ ਵੀ ਆਦੇ ਸੇਵਾ ਉੱਤੇ ਕਰਨ ਦੇ ਦੋਈ ਜੀ ਉਹ ਸ਼ਾਮੀ 9:00 ਵਜੇ ਤੱਕ ਰੇ ਤੇ ਉਹਦੇ ਰਸਤੇ ਤੂੰ ਵੇਖੋ ਇਤੋ ਬੁਰਲਾ ਮੋੜ ਪਹਿਲਾ ਮੋੜ ਜਿਹੜਾ ਆਉਂਦਾ ਨਾ ਉੱਥੇ ਮੋਟਰ ਆ ਕੇ ਕਹਿਦੀ ਬੰਬੀ ਲੱਗ ਗਈ ਤੇ ਉੱਥੇ ਉਹ ਪਹਿਲੋ ਖੁਰੋ ਤੇ ਤਾਗ ਲਾ ਗਏ ਜਦੋਂ ਹਾਇਰ ਨੋਇਦ ਕਰੀ ਉਹਨਾਂ ਨੇ ਡੱਕੇ ਰ ਉੱਥੇ ਗੋਰੀਆਂ ਮਾਤੀਆਂ ਤੇ ਆ ਭੱਜ ਗਿਆ ਕੰਕਸ ਵਿੱਚੋਂ ਕੋਣ ਆ ਵੀਰ ਬਪਾ ਮਾਤ ਪਾ ਗਿਆ ਤਾਂ ਉਹ ਤਾਂ ਮੁਕਰੇ ਚ ਗੌਰ ਲੱਗ ਜਾਗੇ ਨਹੀਂ ਇਹ ਵੀ ਪਿੰਡ ਆਇ ਤੇ ਪਿੰਡੋਂ ਬਾਹਰੋਂ ਸੁਣ ਰਹੇ ਮਤਲਬ ਇਹ ਤਾਂ ਉਹਨਾਂ ਦੇ ਵੀ ਵਾਈਫ ਦਾ ਸਕਦੀ ਜਿੰਨੇ ਗੋਲੇ ਗੋਲੀਆਂ ਵੱਜੀਆਂ ਉਹਨਾਂ ਹਰਸਰ ਲੱਗੇ ਆ ਤੇ ذات ਪਈ ਰਹੀਆਂ ਅਸੀਂ ਬਟਾਲੇ ਹੀ ਜਰੋਂ ਹੀ ਗਏ ਆ ਉਹਦੋਂ ਰੈਫਰ ਕਰਤਾ ਸੀ ਉਹਨਾਂ ਸਰ ਉਹਦੀ ਬੇਟੀ ਫੇ ਲੈ ਆਗੇ ਤਾਲ ਮੈਂ ਮਾਰੀ ਉਹਨਾਂ ਦਾ ਤੇ ਉਦੋਂ ਮਾਰ ਕਿਹਨਾਂ ਪਤਾ ਉਹ ਬਾਜ ਕਿੱਥੇ ਖੜਿਆ ਮਸਨ ਕਪਰਾ ਉਹ ਨਾ ਦੱਸ ਮੈਨੂੰ ਇਹ ਲੱਗਦਾ ਕਿ ਨਾ ਤਾਂ ਇਹ ਇਹ ਪਰਮਾਤਮਾ ਜਾਣਦਾ ਚਾਹੇ ਉਹਨੇ ਵਾਈਫ ਜਾਣਦੀ ਕੋ ਨਾਲ ਸੀ ਬਿਲਕੁਲ ਮਗਰਬੀਤੀ ਸੀ ਮੁਰਦਾ ਜੀ ਜੇ ਆ ਤੇ ਆਪਣੀ ਮੋਕੇ ਤੇ ਫੜੇ ਪੁਲਿਸ ਸਾਡੇ ਹੁੰਦੇ ਆ ਤੇ ਉਹ ਤੋਂ ਵੱਧ ਜੀ ਕੋਈ ਸਟਰੀਟ 'ਚ ਹੋਵੇ ਉਹ ਕਰੀਗਾ ਨੁਸਾਪੇ ਵੀ ਬਿਮਾਰੀ ਮੇਰੀ ਹੋਣੀ ਕੋ ਮੈਨੂੰ ਧਮਕੀ ਮਿਲੀ ਪਹਿਲਾਂ ਬਹਾਰ ਦੇ ਵਿਦੇਸ਼ੀ ਨੰਬਰ ਤੋਂ ਇਹ ਸੀਰੀਅਲ ਨੰਬਰ ਹੈ ਪੂਰਾ ਕਾਰਨ ਇਹ ਹੈ ਵੀ ਸਾਡੇ ਪਿੰਡ ਮੇਰੀ ਮੈਂ ਬਣਿਆ 15 10 26 ਨੂੰ ਸੰਭਜ ਇਹ ਤੋਂ ਪਹਿਲਾਂ ਜਿਹੜੀ ਟਰਮ ਲੰਗੀ ਆ ਨਾ ਸਾਡੇ ਪਿੰਡ 1 ਕਰੋੜ ਦੇ ਕਰੀਬ ਦਾ ਫਲੋਅ ਹੋਇਆ ਗ੍ਰਾਂਟ ਜੀ ਇਹ ਕੈਸ਼ ਬੁੱਕ ਤੋਂ ਮੈਂ ਵੇਖਿਆ ਜਿਵੇਂ ਪਰਾਣੀ ਮਿਲੀ ਹੈ ਮੈਂ ਉਹਦੀ ਲਿਖਤੀ ਸ਼ਿਕਾਇਤ ਕੀਤੀ ਆ ਵੀਡੀਓ ਬਟਾਲਾ ਨੂੰ ਬੀਡੀਪੀ ਨੂੰ ਡੀਡੀਪੀ ਕਲਾਫਰ ਨੂੰ ਏਡੀਸੀ ਡੀ ਕਲਾਫਰ ਨੂੰ ਪਿੰਡੂ ਵਿਕਾਸ ਤੇ ਪੰਚਾਇਤ ਮંત્રી ਗਵਰਨਰਪਾਲਾ ਨੂੰ ਮੋਕਮਾਂਟਰੀ ਨੂੰ ਉਹ ਇਨਕੁਆਰੀ ਮੈਂ ਕਰਾਉਣ ਵਾਲੇ ਦਖਾਸਤਾਂ ਗੱਡੀਆਂ ਸੀ ਉਹ ਤੋਂ ਪਰਵੇਂ ਵਿਦੇਸ਼ੀ ਨੰਬਰ ਹੀ ਦਿੱਲੀ ਦਾ ਨੰਬਰ ਆ ਮੇਰੇ ਕੋਲ ਨੰਬਰ ਪੀਛੇ ਰਿਕਾਰਡਿੰਗ ਵੀ ਆ ਗਈ ਆ ਉਹ ਤਾਂ ਮੈਂ ਤਾਂ ਮੈਂ ਕਿਹਾ ਵੀ ਤੂੰ ਕੋਈ ਜਾਂਚ ਨਹੀਂ ਕਰਵਣੀ ਕੋਈ ਪਿਛਲੇ ਵਿਕਾਸ ਦਾ ਪਿੰਟ ਕੋਈ ਨਹੀਂ ਕਰਨਾ ਤੇ ਨਿਸ਼ਤੇ ਨੂੰ ਗਭੀਤ ਦੀ ਜਪੂਤ ਲੈਣਗੇ ਇਹ ਮੈਂ ਨਹੀਂ ਚਾਹਦਾ ਸਾਥੀ ਤੇ ਉਹਦੀ ਮੈਂ ਲਿਖਤੀ ਸ਼ਿਕਾਇਤ ਕਰਾ ਲਿਆ ਵੀ ਨਤੀਆ ਬਟਾੜੇ ਨੂੰ ਉਹ ਮਾਰ ਕੋਈ ਦਾ ਖਾਸ ਤੇ ਸੀਐਸਟਾਫ ਦਾ ਨਾਮ ਮਢੀ ਬਟਾਲਾ ਜਿਹੜਾ ਵਾ ਉਹਨਾਂ ਕੋ ਪਈ ਮੈਂ ਰਿਕਾਰਡਿੰਗ ਭੇਜੀ ਆ ਮੈਂ ਲਿਖਤੀ ਵੀ ਦਿੱਤਾ ਕੋਈ ਹੋਰ ਜੇ ਕਾਰਨ ਹੋ ਸਕਦਾ ਕੋਈ ਵਾਰੀ ਇਵੇਂ ਸਤਾਂ ਮੈਨੂੰ ਮਿਲੀ ਨਹੀਂ ਮੈਂ ਕੋ ਰਿਕਾਰਡਿੰਗ ਫਿਰ ਸੁਣਾ ਦਿੰਦਾ ਤੁਹਾਨੂੰ ਫੋਨ ਚ ਹੈਗੀ ਆ ਤੇ ਪਹਿਲੀ ਵਾਰ ਮੈਂ ਰਿਕਾਰਡਿੰਗ ਹੀ ਕੀਤੀ ਜੋ ਦੋਰੇ ਦੇ ਤਾਉ ਗੇ ਵੀ ਮੈਂ ਰਿਕਾਰਡਿੰਗ ਕੀਤੀ ਤੇ ਇਹ ਮੇਰੇ ਨਾਲ ਹਰ ਤਾਂ ਜਾਂਦਾ ਜਿਹਨੇ ਐਸਪੀ ਅੰਦਰ ਕਰ ਉਹ ਰਣੀ ਮੇਨ ਨਾਲ ਗਿਆ ਵਾ ਬਾਚ ਸੀਸ਼ਟਾ ਪੱਪਾ ਗਈਆਂ ਦਲੇਵੜੀ ਬਟਾਲਾ ਉਹ ਉਹ ਨੂੰ ਨਾਲ ਗਿਆ ਮੇਰੇ ਇਹ ਕਹਨ ਇੱਕ ਹੋ ਸਕਦਾ ਵੀ ਵੈਰੀ ਗ੍ਰਾਉਂਡੀਆਂ ਦਾ ਪੈਸੇ ਖਾਦੇ ਆ ਕਰੋੜਾਂ ਦਾ ਲੱਗ ਜਾ ਘਪਲਾ ਕੀਤਾ ਉਹ ਨਾ ਨਾ ਕੇਵਲ ਜੀਸੇ ਜਿਹੜੇ ਜਿਹੜੇ ਗੋਲੀ ਲੱਗੀ ਕੋਈ ਜੀ ਲੱਗ ਮੇਰਾ ਭਰਾ ਹੈ ਕੀ ਕੀ ਕਾਰਨ ਲੱਗਦਾ ਕੋਈ ਕਹਿ ਨਹੀਂ ਹੈ ਦੇਖ ਰਾਤ ਦੇ ਸਮੇਂ 8:00 ਵਜੇ ਨਾ ਆਉਂਦੇ ਸੇਵਾ ਕਰਦੇ ਵੱਡੇ ਤੋਂ ਇੱਧਰ ਨੂੰ ਆਏ ਤੇ ਗੋਡੀ ਚਲਾਤੀ ਰਸਤੇ ਮੋੜ ਦੇ ਉੱਤੇ ਹਾਂਜੀ ਕੋਈ ਲਾਕਡਾਊਨ ਲੱਗ ਨਹੀਂ ਤਾ ਕੁਝ ਕਰਦੇ ਹਾਂ ਹਾਂਜੀ ਕੋਈ ਕਹਿ ਨਹੀਂ ਸਕਦਾ ਮੈਂ ਵੀ ਬਾਹਰ ਬਟਾਲੇ ਰਹਿੰਦਾ ਜੀ ਮੈਂ ਇੱਥੇ ਰਹਿੰਦਾ ਨਹੀਂਗਾ ਇਹ ਗੁਰੂ ਕੱਲੇ ਰਹਿੰਦੇ ਸੀ ਨਾ ਦੋਨੋਂ ਕੱਲੇ ਰਹਿੰਦੇ ਬਿਤਾ ਲਾ ਹਾਂਜੀ